ਤੁਹਾਡੀ ਬੇਬਾਕੀ ਤੋਂ ਮੁਰੀਦ ਹੋ ਕੇ ਮੈਂ ਇਹ ਗੱਲ ਪੁੱਛਣਾ ਚਾਹ ਰਿਹਾ ਵੀ ਇੱਥੇ ਅ, ਤੁਸੀਂ ਵੀ ਦੇਖਿਆ ਹੋਣਾ, ਮੇਲੇ ਬਹੁਤ ਲੱਗਦੇ ਨੇ, ਜਿਹਦਾ ਨਾਲ ਸੱਭਿਆਚਾਰਕ ਮੇਲਾ, ਕਦੀ ਕੋਈ ਵਿਸਾਖੀ ਮੇਲਾ, ਕੋਈ ਪਿੱਛੇ ਜੇ ਵਿਸਾਖੀ ਸ਼ਬਦ ਤੋਂ ਹੀ ਬੜਾ ਰੌਲਾ ਪਿਆ ਇੱਥੇ ਐਡੀਲੇਡ ਦੇ ਵਿੱਚ,
ਜੀ ਹਾਂਜੀ ਜੀ ਹਾਂਜੀ ਜੀ
ਹੂੰ।
ਹਾਂਜੀ
ਉਹਦਾ ਨਾਮ ਉਹਨੇ ਬਦਲ ਕੇ ਵਿਸਾਖ ਮੇਲਾ ਕਰ ਦਿੱਤਾ, ਸਿਰਫ ਹੀ ਪਾਰਟਿਕੂਲਰ ਧਰਮ ਦੇ ਨਾਲ ਜੋੜ ਦਿੱਤੀ ਗੱਲ।
ਜੀ ਬਿਲਕੁਲ ਜੀ ਜੀ
ਤੇ ਉਹ ਮੇਲੇ ਲੱਗ ਰਹੇ ਨੇ, ਨਾਲ ਹੀ ਲਿਖਿਆ ਜਾਂਦਾ ਵੀ ਸਾਡੇ ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਸਤੇ ਜਾਂ ਸਾਡੇ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਕੀ ਵਾਕਈ ਇਹ ਮੇਲੇ ਕੰਮ ਕਰ ਰਹੇ ਨੇ?
ਅਹ ਕੋਈ ਮੇਲੇ ਕੰਮ ਨਹੀਂ ਕਰਦੇ ਜੀ। ਸਿੱਧੀ ਜਿਹੜੀ ਗੱਲ ਹੈ, ਪਿੱਛੇ ਗ੍ਰਾਂਟਾਂ ਦਾ ਚੱਕਰ ਹੈ ਜੀ। ਸਿੱਧੀ ਸਿੱਧੀ ਤੁਹਾਨੂੰ ਖੁੱਲ ਕੇ ਗੱਲ ਦੱਸ ਦਿੰਦਾ ਮੈਂ।
ਅੱਛਾ, ਗ੍ਰਾਂਟ ਮਿਲਦੀ ਹੈ? ਹਾਂਜੀ।
ਬਿਲਕੁਲ ਗ੍ਰਾਂਟਾਂ ਦਾ ਚੱਕਰ ਹੈ ਜੀ। ਉਸ ਤੋਂ ਇਲਾਵਾ ਜਿੱਥੇ ਕੋਈ ਗ੍ਰਾਂਟ ਦਾ ਰੌਲਾ ਨਹੀਂ ਹੁੰਦਾ ਜੀ, ਉੱਥੇ ਕਬੂਤਰਬਾਜ਼ੀ ਹੁੰਦੀ ਹੈ ਜੀ। ਠੀਕ ਆ, ਬੇਬਾਕੀ ਨਾਲ ਗੱਲ ਕਰਦਾ ਮੈਂ, ਤੁਹਾਨੂੰ ਪਹਿਲਾਂ ਦੱਸਿਆ।
ਹਾਂ। ਨਹੀਂ ਨਹੀਂ, ਇਸੇ ਗੱਲ ਦੇ ਤਾਂ ਮੁਰੀਦ ਹਾਂ ਅਸੀਂ ਤੁਹਾਡੇ।
ਸਹੀ ਹੈ ਜੀ। ਹਾਂਜੀ, ਅਮਰੀਕਾ ਕੈਨੇਡਾ 'ਚ ਕਲਚਰ ਖਤਮ ਹੋ ਗਿਆ, ਸਿਡਨੀ 'ਚ ਆ ਗਿਆ।
ਹਾਂਜੀ।
ਸਿਡਨੀ ਤੋਂ ਬਾਅਦ ਇਹ ਮੈਲਬਨ ਤੋਂ ਲਿਆ। ਮੈਲਬਨ ਤੋਂ ਜਦੋਂ ਸਾਰਾ ਕੁਝ ਖਤਮ ਹੋ ਜਾਣਾ, ਤੁਸੀਂ ਦੇਖਿਆ ਨਾ ਐਡੀਲੇਡ ਦੋ ਸਾਲ ਪਹਿਲਾਂ ਤੱਕ ਕੋਈ ਇੰਨੀ ਚਹਿਲ ਪਹਿਲ ਨਹੀਂ ਸੀਗੀ।
ਨਾ ਨਾ।
ਹੁਣ ਤੁਹਾਡੇ ਇੱਕ ਦੋ ਮੇਲੇ ਹੁੰਦੇ ਆ। ਇਹ ਤੁਹਾਨੂੰ ਮੈਂ ਰਿਕਾਰਡ ਗੱਲ ਕਰ ਰਿਹਾ ਜੀ, ਤੁਸੀਂ ਲਿਖਾ ਕੇ ਲੈ ਲਓ। ਆਉਣ ਵਾਲੇ ਸਾਲਾਂ ਦੇ ਵਿੱਚ ਮੈਲਬਨ ਦੇ ਵਿੱਚ ਜਿੱਦਾਂ ਮੇਲੇ ਹੁਣ ਭਰੇ ਹੁੰਦੇ ਆ ਹਨਾ, ਭਰੇ ਹੁੰਦੇ ਮਤਲਬ ਕਿ ਗਰੁੱਪਬਾਜ਼ੀ ਜ਼ਿਆਦਾ ਹੈ, ਪੋਲੀਟੀਸ਼ੀਅਨਸ ਦਾ ਵਿੱਚ ਹੱਥ ਬਹੁਤ ਜ਼ਿਆਦਾ ਹੈ, ਚਾਹੇ ਉਹ ਲੇਬਰ ਸਰਕਾਰ ਹੈ ਚਾਹੇ ਲਿਬਰਲ ਹੈ।
ਜੀ। ਹੂੰ ਹੂੰ
ਹੁਣ ਮਾਨ ਸਾਹਿਬ ਹੈ, ਮਾਨ ਸਾਹਿਬ ਦਾ ਥੋੜਾ ਜਿਹਾ ਨਾਮ ਚਮਕਿਆ ਤੇ ਉਹਨਾਂ ਨੇ ਆਪਣੇ ਐਮਪੀ ਐਮਐਲਏ ਜਿਹੜੇ ਉਹਨਾਂ ਦੇ ਨਾਲ ਰਲ ਗਏ, ਉਹਨਾਂ ਨੂੰ ਉਹੀ ਆਪਣਾ ਕਲਚਰ ਵੀ ਰੀਬਨ ਕਟਾ ਲਿਆ।
ਹੂੰ।
ਹਾਂਜੀ ਹਾਂਜੀ।
ਹਾਂ ਹਾਂ ਹਾਂ, ਬੜਾ ਚਾਅ ਕਰਦੇ ਆ ਜੀ ਆਪਣੇ ਲੋਕ।
ਉਹ ਬੜਾ ਚਾਅ ਕਰਦੇ ਜੀ ਹਨਾ, ਆਹ ਫੁੱਲਾਂ ਦਾ ਗੁਲਦਸਤਾ ਦਿੱਤਾ ਜੀ, ਫੁੱਲਾਂ ਦਾ ਗੁਲਦਸਤਾ ਦਿੱਤਾ। ਬਟ ਜਿਹੜੇ ਸਾਡੇ ਸਹੀ ਮੁੱਦੇ ਸੀ, ਅਸੀਂ ਉਹ ਤਾਂ ਪੁੱਛਣਾ ਭੁੱਲ ਹੀ ਗਏ ਉਹਨਾਂ ਨੂੰ।
ਹੂੰ।
ਹੂੰ
ਕ੍ਰਾਈਮ ਇੰਨਾ ਵਧ ਗਿਆ ਜੀ, ਆਸਟ੍ਰੇਲੀਆ ਵਾਲਾ ਆਪਾਂ ਗੱਲ ਕਰ ਲਈਏ,
ਹਾਂ
ਬਿਲਕੁਲ।
ਇੰਸ਼ੋਰੈਂਸਾਂ ਦੇ ਇੰਨੇ ਪ੍ਰਾਈਸ ਵਧ ਗਏ, ਇਨਫਲੇਸ਼ਨ ਇੰਨੀ ਉੱਤੇ ਜਾ ਰਹੀ ਹੈ ਜੀ।
ਹੂੰ
ਉਹ ਕੁਐਸਚਨ ਜਿਹੜੇ ਸੀਗੇ ਉਹ ਮਤਲਬ ਸਾਡਾ ਇੰਡੀਆ ਵਾਲਾ ਜਿਹੜਾ ਕਲਚਰ ਸੀਗਾ ਜੀ, ਅਸੀਂ ਇੱਥੇ ਲਿਆ।
ਪਿੱਛੇ ਰਹਿ ਗਏ।
ਇਹ ਕਲਚਰ ਹੈ ਜੀ ਸਾਡਾ।
ਹੂੰ
ਗਿੱਧਾ ਭੰਗੜਾ ਕੋਈ ਕਲਚਰ ਨਹੀਂ ਹੈ, ਠੀਕ ਹੈ। ਗਿੱਧਾ ਭੰਗੜਾ ਇੱਕ ਐਕਟੀਵਿਟੀ ਹੈ, ਠੀਕ ਹੈ ਜੀ।
ਹੂੰ
ਭੰਗੜਾ ਪਾਣਾ ਮਾੜਾ ਨਹੀਂ ਹੈ, ਗਿੱਧਾ ਪਾਣਾ ਮਾੜਾ ਨਹੀਂ ਹੈ।
ਹੂੰ
ਹੁਣ ਇੱਕ ਕੋਈ ਤੁਸੀਂ ਵਿਸਾਖੀ ਮੇਲਾ ਕਰਾ ਰਹੇ ਹੋ ਜੀ, ਵੈਸੇ ਇੱਕ ਨਹੀਂ ਹੁੰਦਾ, ਕਈ ਹੋ ਜਾਂਦੇ ਆ।
ਹੂੰ ਹੂੰ
ਹਾਂ
ਲੋਹੜੀ ਹੈ, ਮੈਨੂੰ ਅੱਜ ਵੀ ਯਾਦ ਆ, ਲੋਹੜੀ ਜਨਵਰੀ 'ਚ ਸੀਗੀ, ਤੇਰਾਂ ਜਨਵਰੀ ਨੂੰ ਮੋਸਟਲੀ ਮਨਾਈ ਜਾਂਦੀ ਹੈ।
ਹਾਂ
ਹੂੰ
ਮੈਨੂੰ ਕਿਸੇ ਨੇ ਬੁੱਕ ਕਰ ਲਿਆ, ਕਹਿੰਦੇ ਜੀ ਫਰਵਰੀ 'ਚ ਆਪਾਂ ਲੋਹੜੀ ਕਰ ਲਈ। ਮੈਂ ਉਹਨੂੰ ਭੈਣ ਨੂੰ ਕਿਹਾ, ਮੈਂ ਕਿਹਾ ਵੀ ਭੈਣੇ ਫਰਵਰੀ ਦੇ ਵਿੱਚ ਲੋਹੜੀ ਕਰੀ? ਕਹਿੰਦੀ ਹਮੇ ਗ੍ਰਾਂਟ ਹੀ ਮਿਲੀ ਹੈ।
ਅੱਛਾ।
ਠੀਕ ਹੈ ਜੀ। ਹੁਣ ਰੌਲਾ ਤੁਹਾਨੂੰ ਮੈਂ ਦੱਸੀ ਇਹਨੇ ਗ੍ਰਾਂਟਾਂ ਦਾ।
ਅੱਛਾ।
ਫਿਰ ਜਿਹੜਾ ਵੱਡਾ ਮੇਲਾ ਹੁੰਦਾ, ਕੋਈ ਵੱਡਾ ਆਰਟਿਸਟ ਹੈ,
ਹਾਂ
ਹਾਂ,
ਉਹਦੇ ਵਿੱਚ ਕੋਈ ਅਗਲਾ ਕਹਿੰਦਾ ਯਾਰ ਵੀ ਸਾਡਾ ਮਾਨ ਸਾਹਿਬ ਕਹਿਣ ਵੀ ਹਾਂ ਵੀ ਮੈਂ ਕੋਈ ਏ ਬੀ ਸੀ ਕੋਈ ਵੱਡਾ ਸਿੰਗਰ ਲੈ ਕੇ ਆ ਰਿਹਾ,
ਹਾਂ ਹਾਂ।
ਹੂੰ।
ਢਿੱਲੋਂ ਨਾਲ ਹੀ ਆ ਰਹੀ ਹੈ। ਢਿੱਲੋਂ ਕਹਿੰਦਾ ਵੀ ਬਾਈ ਜੀ ਆਪਣੇ ਉੱਥੇ ਸੈਟਿੰਗ ਹੈਗੀ ਹੈ, ਦੋ ਬੰਦੇ ਛੈਣੇ ਵਾਲੇ ਤੇ ਦੋ ਢੋਲਕ ਵਾਲੇ ਮੇਰੇ ਪਾ ਲਓ ਵਿੱਚ, ਉਹਨਾਂ ਦਾ ਕੋਈ ਵੀਜ਼ਾ ਲਾ ਕੇ ਤੇ ਇੱਥੇ ਆਪ ਫਰਾਰ ਕਰਾ ਦਾਂਗੇ।
ਪਾ ਲਓ। ਅੱਛਾ।